ਆਹੋ, ਤੁਸੀਂ ਕੀਤੀ ਸੀ ਉਹਨਾਂ ਦੀ ਬੇਅੰਤ ਵੀ।
PB 07 BB 2500। ਇਹ ਤਾਂ ਗੱਡੀ ਵੀ ਕੋਈ ਜਿੱਦਾਂ ਕਹਿੰਦਾ ਇਨਾਮੀ ਵਾਲੇ, ਇਨਾਮੀ ਬੰਦੇ ਦੀ, ਕਿਉਂਕਿ ਨੰਬਰ ਸੌਖੇ ਨਹੀਂ ਮਿਲਦੇ, ਇਹਨਾਂ ਦੀ ਪੈਸੇ ਦੇਣਾ ਪੈਂਦਾ। PB 07 BB 2500। ਉਹ ਗੱਡੀ ਦੀ ਚਾਬੀ ਮੇਰੇ ਕੋਲ ਆ, ਜਿਹਦੀ ਵੀ ਗੱਡੀ ਹੈਗੀ ਆ, ਚਾਬੀ ਆ ਕੇ ਲੈ ਜਾਵੇ। ਜਾਂ ਫਿਰ ਮੈਂ ਸੈਂਡੀ ਕੋਲ ਫੜਾ ਦੇਣੀ ਆ, ਜਿਹੜੇ ਸਾਡੇ ਇੰਚਾਰਜ ਆ ਇੱਥੇ ਦੇ, ਉਹਨਾਂ ਤੋਂ ਆ ਕੇ ਲੈ ਜਾਣ। ਸੈਂਡੀ।
ਸਮਝੇ ਨਹੀਂ ਗੱਲ ਯਾਰ, ਮੇਰਾ ਚੈਨਲ ਆ, ਮੈਂ ਬਣਾਇਆ ਨਾ, ਫੇਸਬੁੱਕ, ਯੂਟਿਊਬ ਉਹਨੇ ਸਾਨੂੰ ਦਿੱਤੀ, ਉਹ ਅਸੀਂ ਚਲਾਉਂਦੇ
ਇੱਕ ਵਾਰੀ ਫੇਰ ਮੈਂ ਅਨਾਉਂਸ ਕਰ ਦਿੰਦਾ, PB 07 BB 2500, ਗੱਡੀ ਦੀ ਚਾਬੀ ਸੰਦੀਪ ਸਿੰਘ ਜੀ ਦੇ ਕੋਲ ਆ।
ਜੇ ਸਾਨੂੰ ਕੁਛ 100 ਤੋਂ ਸਾਨੂੰ 5 ਰੁਪਏ
ਜਿਹੜਾ ਵੀ ਹੋਵੇ, ਜੇ ਹੁਣ ਨਹੀਂ ਲਿਆ ਤਾਂ ਕੱਲ੍ਹ ਨੂੰ ਲੈ ਜਾਵੇ।
ਫੇਸਬੁੱਕ ਵਾਲਿਆਂ ਨੂੰ ਜਾਂਦੇ ਆ।
ਸਾਂਭਣੀ ਵੀ ਗੱਡੀ ਔਖੀ ਹੁੰਦੀ ਹੈ।
ਹਨਾ, ਉਹਦੇ ਚੈਨਲ ਤੇ ਜਿੰਨੇ ਲੋਕੀ ਦੇਖੂਗੇ, ਉਹਨਾਂ ਨੂੰ ਵੱਧ ਤੋਂ ਵੱਧ ਮਿਲਣੀ, ਉਹਨੀ ਤੋਂ ਡਿਵਾਈਡ ਕਰਕੇ ਤੁਹਾਨੂੰ ਦੇਣੀ। ਇਹ ਚੱਕਰ ਹੁੰਦਾ। ਪਤਾ ਨਹੀਂ, ਪੁੱਛ ਲੂੰਗਾ।
ਥ੍ਰਿਲ ਪੈਦਾ ਕਰੋ, ਥ੍ਰਿਲ ਪੈਦਾ ਕਰੋ। ਜੇ ਹੱਥ ਧੌਣ ਤੇ ਰੱਖਿਆ, ਖਾਲੇ ਰੱਖਿਆ, ਤੁਹਾਨੂੰ ਪਤਾ ਹੋਣਾ ਚਾਹੀਦਾ।
ਸਾਰੀ ਨੌਲੇਜ ਹੈ ਇਹਨਾਂ ਨੂੰ, ਸਾਰਾ ਪਤਾ।
ਹਾਂ, ਦੇਖੋ, ਗਰਦਨ ਖਿੱਚਣ ਦਾ ਫਾਇਦਾ ਇਹੀ ਹੁੰਦਾ, ਖਿੱਚ ਕੇ ਖੈਮੇ ਕਰ ਲਓ, ਜੇ ਗਰਦਨ ਤਾਂਹ ਚੱਕਦਾ, ਪੱਟੀ ਵੜ ਜਾ, ਫੇਰ ਦਰਸ਼ਕ ਆ ਉਹ ਬੜੇ ਜੋਸ਼ ਚ ਆਉਂਦੇ ਆ, ਕਹਿੰਦਾ ਵੀ ਹੋ ਰਿਹਾ ਕੁਸ਼ਤੀ ਚ ਕੁਛ। ਹੱਥ ਬਦਲਣਾ, ਕਿਤੇ ਸੱਜਾ ਰੱਖ ਲਿਆ, ਕਿਤੇ ਖੱਬਾ ਰੱਖ ਲਿਆ, ਇਹ ਫਿਰ ਕੁਸ਼ਤੀ ਦਾ ਥ੍ਰਿਲ ਹੈ ਨਹੀਂ। ਇੱਕ ਗੱਲ ਮੈਂ ਹੋਰ ਸੁਣੀ ਆ, ਫ੍ਰੀ ਸਟਾਈਲ ਦੇ ਵਿੱਚ ਥ੍ਰਿਲ ਨਾ ਹੋਣ ਕਰਕੇ ਕੁਸ਼ਤੀ ਸ਼ਾਇਦ ਓਲੰਪਿਕ ਚ ਵੀ ਕੱਢ ਰਹੇ ਆ, ਗ੍ਰੀਕੋ ਰੋਮਨ ਐਡ ਕਰ ਰਹੇ ਆ। ਤੇ ਫ੍ਰੀ ਸਟਾਈਲ ਦਾ ਕਾਰਨ ਬੜਾ ਇਹੀ ਆ, ਕਿਉਂਕਿ ਉਹ ਥ੍ਰਿਲ ਬਣਾਉਣੀ ਚਾਹੁੰਦੇ ਆ ਫੀਫਾ ਵਾਲੇ, ਵਰਲਡ ਯੂਨਾਈਟਿਡ ਵਾਲੇ। ਜੇ ਭਲਵਾਨਾਂ ਨੇ ਇਹ ਗੱਲ ਨਾ ਆਪਣੇ ਸਾਹਮਣੇ ਲਿਆਂਦੀ ਵੀ ਅਟੈਕ, ਹਮਲਾ ਕਿੱਦਾਂ ਕਰਨਾ, ਹਮਲਾ ਬਹੁਤ ਜ਼ਰੂਰੀ ਆ। ਜੇ ਹਮਲਾ ਕਰੋਗੇ ਤਾਂ ਅਗਲਾ ਹਮਲੇ ਤੋਂ ਬਚੂਗਾ, ਬਚਣ ਵਾਲਾ ਫੇਰ ਵੀ ਹਮਲਾ ਆਪਣੇ ਆਪ ਕਰੂਗਾ। ਆਹ ਜਿਹੜੀ ਕੁਸ਼ਤੀ ਆ, ਇਹ ਇੰਨੀ ਲਾਈਕਿੰਗ ਹੈ ਨਹੀਂ। ਕਈਆਂ ਸਾਲਾਂ ਤੋਂ ਕੁਸ਼ਤੀ ਜਿਹੜੀ ਆ, ਇਹਨੂੰ ਪਹਿਲਾਂ 10 ਵਜਨ ਸੀ, ਹੁਣ 6 ਤੇ ਆ ਗਏ ਆ। ਤੇ ਇਦਾਂ ਨਾ ਹੋਵੇ ਕਿਤੇ 6 ਤੋਂ ਛੋਟੇ ਵੇਟ ਰੱਖ ਲੈਣ, ਬੜਿਆਂ ਨੂੰ ਖਤਮ ਕਰ ਦੇਣ, ਕਿਉਂਕਿ ਸੰਭਾਵਨਾ ਆ, ਕਿਉਂ ਅੱਜ ਦੇ ਯੁੱਗ ਦੇ ਵਿੱਚ ਜਿਹੜਾ ਥ੍ਰਿਲ ਹੈ, ਇਹ ਬਹੁਤ ਜ਼ਰੂਰੀ ਆ ਦਰਸ਼ਕਾਂ ਦੇ ਲਈ ਵੀ।
ਉਹੀ ਮੈਂ ਦੱਸਦਾ ਭਾਜੀ, ਉਹੀ ਦੱਸਦਾ।
ਕਿਉਂਕਿ ਇਹਨਾਂ ਦਾ ਜਿਹੜਾ ਪ੍ਰੋਫੈਸ਼ਨ ਹੈ, ਇਹਨਾਂ ਦੋਨਾਂ ਪਹਿਲਵਾਨਾਂ ਦਾ ਕੁਸ਼ਤੀ ਆ। ਜਿੱਦਾਂ ਬਿਜ਼ਨਸਮੈਨ ਜਿਹੜੇ ਆਪਣੇ ਵਪਾਰ ਨੂੰ ਫਲਰਿਸ਼ ਕਰਨ ਦੇ ਲਈ ਵੱਖ-ਵੱਖ ਤਰੀਕੇ ਅਪਣਾਉਂਦੇ ਆ, ਉਹ ਇਹਨਾਂ ਨੂੰ ਜ਼ਰੂਰ ਅਪਣਾਉਣੇ ਚਾਹੀਦੇ, ਜਿਹਨਾਂ ਵਿੱਚ ਹਮਲਾ ਹੁੰਦਾ, ਹਮਲੇ ਤੋਂ ਬਚਣਾ ਹੁੰਦਾ ਤੇ ਆਪਣੀ ਹਵਾ ਬਣਾਉਣੀ ਕਿੱਦਾਂ ਆ। ਹਵਾ ਜਿਹੜੀ ਬਣਦੀ ਆ, ਉਹ ਬਣਦੀ ਹਮਲਾ ਕਰਕੇ ਹੀ ਆ।
ਲਓ ਜੀ, ਪੁਸ਼ਪਿੰਦਰ ਨੇਵੀ ਦਾ ਪਹਿਲਵਾਨ ਜੇਤੂ ਹੋਇਆ। ਮੇਰੇ ਖਿਆਲ ਰਿਤਿਕ ਦੀ ਥੋੜ੍ਹੀ ਉਮਰ ਵੀ ਘੱਟ ਹੋਣੀ ਪੁਸ਼ਪਿੰਦਰ।